ਹੋਰ ਬਈ, ਹੋਰ ਠੀਕ ਹੋ ਵੀਰ? ਹੋਰ ਜੀ?
ਤੇ ਕੇਕ ਤੇ ਬੰਦਾ ਸੀ, ਉਹਨੂੰ ਬਰਥਡੇ ਹੈ।
ਹਾਂ, ਓਕੇ ਓਕੇ, thank you.
ਓਏ, ਹੈਪੀ ਬਰਥਡੇ ਦਾ ਬੋਲ ਦੋ ਚਾਚਾ।
Happy birthday to you, happy birthday dear.
ਓਏ ਸੁ
ਖੜ ਜੋ, ਕੱਟ ਕੇ ਦੇਵਾਂ। ਸਾਰਿਆਂ ਨੂੰ ਮਿਲੂਗਾ ਪੁੱਤ,
ਥੋੜਾ ਥੋੜਾ ਸਾਰਿਆਂ ਨੂੰ ਦੇ ਦੀ।
ਸਾਰਿਆਂ ਨੂੰ ਮਿਲੂਗਾ।
ਹਾਂ, ਜਵਾਕੜੇ ਨੇ ਵਿਚਾਰੇ।
ਸਾਰਿਆਂ ਨੂੰ ਮਿਲੇਗਾ।
ਸਾਰਿਆਂ ਨੂੰ ਆਪ ਹੀ ਹੌਲੀ ਹੌਲੀ। ਹਾਂ ਹਾਂ ਹਾਂ।
ਮੈਂ ਟਰੈਕਟਰ ਦੇਖਿਆ ਯਾਰ, ਕਹਿੰਦਾ ਨਾ, ਕਹਿੰਦਾ ਪੈਗ ਲਾ ਰਿਹਾ, ਤੂੰ ਊਂ ਮਰੀ ਨਾ
ਨਾ ਨਾ। ਹਾਂਜੀ ਮਿੱਤਰੋ, ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਅੱਜ ਆਪਣਾ ਜਨਮ ਦਿਨ ਤੇ ਬਹੁਤ ਜ਼ਿਆਦਾ ਜਿਹੜੀਆਂ ਵਿਸ਼ਾਂ ਆ ਰਹੀਆਂ ਨੇ, ਅੱਧਿਆਂ ਦੇ ਰਿਪਲਾਈ ਹੋ ਗਏ, ਅੱਧਿਆਂ ਦੇ ਹਜੇ ਕਰਨੇ ਨੇ। ਤੇ ਹੁਣ ਆਪਾਂ ਉੱਠੇ, ਇੱਕ ਦੋ ਕੰਮ ਨੇ, ਪਹਿਲਾਂ ਆਪਾਂ ਉਹ ਕਰਨੇ ਨੇ। ਇੱਕ ਆਪਾਂ ਲੈ ਕੇ ਆਏ ਸੀ ਸ਼ੀਸ਼ਾ, ਉਹ ਇੱਥੇ ਫਿੱਟ ਕਰਨਾ, ਤੇ ਇੱਕ ਆਪਾਂ ਕਾਣਸ ਬਣਾ ਕੇ ਲੈ ਕੇ ਆਏ ਸੀ, ਉਹ ਉੱਥੇ ਫਿੱਟ ਕਰਨੀ। ਜਿਵੇਂ ਉਹ ਕੰਪੈਨ ਆ ਉੱਤੇ ਪਈ ਆ ਨਾ ਕਾਣਸ, ਤੇ ਉਹਨੂੰ ਉੱਪਰ ਰੱਖ ਦੇਣਾ, ਇੱਥੇ ਸਪੇਸ ਕਰਨੀ ਹੈਗੀ ਹੋਰ। ਤੇ ਉਹ ਤੋਂ ਬਾਅਦ ਆਪਾਂ ਅੱਜ ਨਾਲੇ ਧੋਣੀ ਆ ਮਸਟੈਂਗ, ਮਸਟੈਂਗ ਧੋ ਕੇ ਫਿਰ ਚੱਲਾਂਗੇ ਪਾਤੜਾਂ। ਤੇ ਆਜੋ ਪਹਿਲਾਂ ਆਪਾਂ ਸ਼ੀਸ਼ਾ ਰਾਤ ਮੈਂ ਤਾਂ ਨਹੀਂ ਕੱਢਿਆ ਸੀ। ਆ ਦੇ ਭਤੀਜੇ, ਮੈਨੂੰ ਐ ਸੀ ਮਹਾ ਲੱਗਣ ਤੋਂ ਪਹਿਲਾਂ ਹੀ ਕਿਤੇ ਨਵਾਂ ਨਾ ਕਰ ਦੇਣਾ, ਉਹਦੇ ਕਦੀ ਮੁਸਕਰਾਹਟ ਦੇਖਦੇ ਮੂੰਹ ਤੇ, ਤੇ ਮੈਂ ਕਿਤੇ ਨਵਾਂ ਨਾ ਕਰ ਦੇਣਾ। ਪਹਿਲਾਂ ਆਪਾਂ ਕੱਢ ਲਈਏ ਹੁਣ ਗੱਡੀ ਚੋਂ, ਗੱਡੀ ਜੀ ਰੱਖਤਾ ਸੀ ਵੀ ਕਿਤੇ ਫੁੱਟ ਫੱਟ ਨਾ ਜਾਵੇ। ਦੇਖੋ, ਆ ਪਿਆ ਤੇ ਇੱਕ ਆ ਪਿਆ। ਇਹ ਇਹਨੂੰ ਲਿਆਏ ਸੀ ਆਪਾਂ ਪ੍ਰਿੰਟ ਕਰਾ ਕੇ, ਚੈੱਕ ਕਰੋ, ਦੇਖੋ Pendu Tractor mehkma ਪ੍ਰਿੰਟ ਕਰਾਇਆ ਸੀ ਉੱਪਰ। ਤੇ ਬਾਕੀ ਹੁਣ ਇਹਨੂੰ ਆਪਾਂ ਫਿੱਟ ਕਰਦੇ ਹਾਂ। ਉੱਧਰੋਂ ਡਰਿੱਲ, ਫਿਰ ਵੱਡਾ ਭਰਾ ਨੇ ਜਾਣਾ ਹੁੰਦਾ ਕੰਮ ਤੇ, ਦੁਕਾਨ ਤੋਂ ਚੱਕ ਲਈਏ ਡਰਿੱਲ ਤੇ ਫਿਰ ਉਹਨਾਂ ਨੇ ਲੰਘ ਜਾਣਾ। ਲੈ ਵੀ ਮਿੱਤਰੋ, ਸ਼ੀਸ਼ਾ ਵੀ ਕਰਤਾ ਫਿੱਟ, ਦੇਖੋ ਪ੍ਰਿੰਟ ਕਰਾਇਆ ਹੋਇਆ ਆਪਣਾ। ਤੇ ਉਧਰ ਕਾਣਸ ਵੀ ਕਰਤੀ ਫਿੱਟ। ਤੇ ਹੁਣ ਆਪਾਂ ਨਹਾ ਧੋ ਲਈਏ, ਨਾਲੇ ਮਸਟੈਂਗ ਧੋ ਲਈਏ, ਫਿਰ ਚੱਲਦੇ ਆਂ ਪਾਤੜਾਂ। ਲੈ ਵੀ ਮਿੱਤਰੋ, ਖੋਲ ਲਿਆ ਬਾਹਰ ਮਸਟੈਂਗ ਦਾ, ਤੇ ਮਸਟੈਂਗ ਨੂੰ ਹੁਣ ਕਰਦੇ ਆਂ ਵਾਸ਼। ਮੈਂ ਪਹਿਲਾਂ ਕੱਪੜਾ ਪਾਇਆ ਸੀ, ਉਹ ਕੱਪੜਾ ਲਾਤਾ ਤੇ ਵਾਈਟ ਵਾਈਟ ਜੀ ਹੋਇਆ ਪਿਆ ਯਾਰ, ਕਿਉਂਕਿ ਧਰਨੇ ਤੋਂ ਆ ਕੇ ਉਦੋਂ ਦਾ ਐਂ ਖੜਿਆ ਹੈਗਾ। ਤੇ ਉੱਦੇ ਵੀ ਚੰਗੀ ਤਰ੍ਹਾਂ ਨਹੀਂ ਧੋ ਕੇ ਲੈ ਗਏ ਸੀ, ਇਕੱਲਾ ਪਾਣੀ ਜਿਹਾ ਮਾਰ ਕੇ ਲੈ ਗਏ ਸੀ। ਅੱਜ ਇਹਨੂੰ ਚੰਗੀ ਤਰ੍ਹਾਂ ਕਰਦੇ ਆਂ ਵਾਸ਼। ਇਤਨੇ ਦੀਪੂ ਆ ਰਿਹਾ ਡਿਊਟੀ ਤੋਂ, ਰਸਤੇ 'ਚ ਆ ਗਿਆ, ਇਤਨੇ ਉਹ ਹੋਊਗਾ ਤਿਆਰ, ਇਤਨੇ ਫਿਰ ਆਪਾਂ ਟਰੈਕਟਰ ਤਿਆਰ ਕਰ ਦਈਏ। ਫਿਰ ਹਜੇ ਕੋਈ ਪਲਾਨ ਨਹੀਂ ਹੈਗਾ ਵੀ ਗੱਡੀ 'ਤੇ ਜਾਣਾ, ਟਰੈਕਟਰ 'ਤੇ ਜਾਣਾ, ਕਿਉਂਕਿ ਉੱਥੇ ਵੀ ਕਿਸੇ ਨੇ ਆਉਣਾ ਗਾ, ਕਈ ਮਿੱਤਰਾਂ ਨੇ ਕੇਕ ਕੂਕ ਕੱਟਦੇ ਆ, ਚੱਲ ਗਏ ਪਾਤੜਾਂ, ਠੀਕ ਆ। ਤੇ ਬਾਕੀ ਧੋ ਕੇ ਖੜਾ ਦਈਏ, ਚਲੋ ਕੋਈ ਗੱਲ ਨਹੀਂ, ਜੇ ਨਹੀਂ ਵੀ ਲੈ ਕੇ ਜਾਣ ਦਾ ਮੂਡ, ਦੀਪੂ ਤਾਂ ਕਹਿੰਦਾ ਗੱਡੀ ਤੇ ਚੱਲਾਂਗੇ। ਆ ਦੇਖੋ, ਰੇਤਾ ਰੂਤਾ ਕਾਫੀ ਪਿਆ ਹੋਇਆ।
ਤੇ ਹੁਣ ਧੋ ਕੇ ਲਾ ਦਈਏ ਇਹਨੂੰ ਅੰਦਰ ਆਪਾਂ ਦੁਬਾਰੇ। ਇਤਨੇ ਬਾਅਦ ਚ ਦੀਪੂ ਪਹੁੰਚਦਾ, ਫਿਰ ਚੱਲਦੇ ਆਂ ਪਾਤੜਾਂ, ਮਿਲਦੇ ਆਂ ਅੱਗੇ। ਬਲੌਗ ਪੂਰਾ ਦੇਖਿਓ ਕਿਆ ਕਿਆ ਬਣਦਾ। ਥੋੜੀ ਜੀ ਅੱਜ ਸਿਹਤ ਵੀ ਡਾਊਨ ਜੀ ਆ, ਗਲਾ ਖਰਾਬ ਜਿਹਾ ਲੱਗ ਰਿਹਾ। ਬਾਕੀ ਤੁਹਾਨੂੰ ਅੱਜ ਆਵਾਜ਼ ਵੀ ਦੱਸਦੀ ਹੋਣੀ। ਮਿੱਤਰੋ, ਟਰੈਕਟਰ ਹੋ ਗਿਆ ਵਾਸ਼ ਤੇ ਹੁਣ ਦੀਪੂ ਪਹੁੰਚ ਗਿਆ ਰਸਤੇ 'ਚ, ਉਹਨੂੰ ਚੜਾ ਕੇ ਲਿਆਉਣਾ ਮੈਂ। ਕੌਰੀਆਂ ਆ ਗਿਆ ਦੀਪੂ, ਫਿਰ ਚੱਲਦੇ ਆਂ ਪਾਤੜਾਂ। ਟਰੈਕਟਰ ਕਰਤਾ ਵਾਸ਼। ਲੈ ਵੀ ਮਿੱਤਰੋ, ਆਪਾਂ ਹੋ ਗਏ ਰੈਡੀ ਤੇ ਉਧਰੋਂ ਦੀਪੂ ਵੀ ਆ ਗਿਆ ਸੀ ਆ। ਕਿਉਂ ਦੀਪੂ? ਤੇ ਦੀਪੂ ਮੈਥੋਂ ਪਹਿਲਾਂ ਹੀ ਆ ਗਿਆ ਤਿਆਰ ਹੋ ਕੇ, ਮੈਂ ਹਜੇ ਰਹਿੰਦਾ ਸੀ ਮੈਂ ਕਿਉਂਕਿ ਟਰੈਕਟਰ ਤੇ ਇੱਧਰ ਦੇਖੋ ਬਈ ਹੋ ਗਈ ਫਿੱਟ ਅਕਾਊਂਟਸ ਤੇ ਸ਼ੀਸ਼ਾ ਵੀ ਲਾਤਾ। ਤੇ ਪਹਿਲਾਂ ਇਹਦੇ ਕਰਕੇ ਥੋੜਾ ਬਿਜੀ ਚੱਲ ਰਹੇ ਤੇ ਅੱਜ ਹੁਣ ਕਿੰਨੇ ਵੱਜ ਗਏ ਦੀਪੂ?
12:30।
12:30, ਲੇਟ ਹੀ ਹੋ ਗਏ। ਹੁਣ ਹਜੇ ਇਹ ਵੀ ਨਹੀਂ ਡਿਸਾਈਡ, ਟਰੈਕਟਰ ਵੀ ਬਾਹਰ ਖੜਿਆ ਕੱਢਿਆ ਤੇ ਗੱਡੀ ਵੀ। ਹੁਣ ਆਪਾਂ ਜਾਣਾ ਕਾਹਤੇ ਆ?
ਦੇਖ ਕੋਈ ਚੱਕਰ ਨਹੀਂ।
ਹੈ ਕਾਸੇ ਮਰਜ਼ੀ ਦੇ ਉਹ। ਚਲ ਬਈ ਬਾਹਰ ਨਿਕਲ ਕੇ ਬਣੂ ਪਲਾਨ, ਹੁਣ ਕੀ ਛੇੜਦੇ ਆ। ਠੀਕ ਆ, ਤੇ ਹੁਣ ਚੱਲਦੇ ਆ ਪਾਤੜਾਂ। ਅੱਗੇ ਦੇਖਿਓ ਬਲੌਗ 'ਚ। ਪਹਿਲਾਂ ਚੱਲ ਜਾਣਾ ਆਪਾਂ ਸਨੀ ਕੋਲੇ ਤੇ ਹੋਰ ਵੀ ਉੱਥੇ ਰੀਲਾਂ ਬਣਾਉਣ ਵੀ ਆਉਣਾ ਤੇ ਕੇਕ ਕੂਕ ਕੱਟਣ ਵੀ ਆਉਣਾ। ਉਹ ਤੁਸੀਂ ਬਲੌਗ ਆ ਜਿਹੜਾ ਪੂਰਾ ਦੇਖਿਓ, ਠੀਕ ਆ। ਚੱਲੀਏ ਦੀਪੂ? ਹਜੇ ਉੱਠਿਆ ਹੈ ਨਹੀਂ, ਮੈਂ ਪੁੱਛਿਆ ਕਾਹਤੇ ਚੱਲੀਏ, ਕਾਹਤੇ ਚੱਲੀਏ ਓਏ?
ਟਰੈਕਟਰ ਤੇ।
ਤੇ ਕਹਿੰਦਾ ਟਰੈਕਟਰ ਹੀ ਲੈ ਕੇ ਚੱਲਦੇ ਆ।
ਚਾਬੀ ਕਿੱਥੇ ਆ?
ਉਸੇ ਵਾਲਿਆ ਟਰੈਕਟਰ ਦੀ ਚਾਬੀ ਟਰੈਕਟਰ ਦੇ ਵਿੱਚ ਆ, ਵਾਸ਼ ਕਰਕੇ ਹਟਿਆ ਸੀ ਮੈਂ।
ਟਰੈਕਟਰ ਦੀ ਚਾਬੀ ਓਏ।
ਚੱਲੀਏ ਫਿਰ। ਕੀ ਆ ਗਿਆ? ਕੇਕ ਆ ਗਿਆ। Happy birthday, thank you.
Happy birthday to to. ਜਲਦੀ ਤੇਰਾ ਵਿਆਹ ਹੋ ਜੇ, ਜਲਦੀ ਵਿਆਹ ਹੋ ਜੇ।
Happy birthday Deepu ਓਏ।
Happy birthday to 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 to.
To to. ਇਹ ਬੁਝਦੀਆਂ ਨਹੀਂ ਹੁੰਦੀਆਂ।
ਰੱਬ ਕਰੇ ਅਗਲੇ ਸਾਲ ਤੂੰ ਤੇਰੀ ਘਰ ਵਾਲੀ ਨਾਲ ਕੇਕ ਕੱਟੇ।
ਤੂੰ ਕੀ ਆ? ਤੂੰ ਕੀ ਆ?
ਮੈਂ ਤਾਂ ਦੋਸਤ ਆ ਤੇਰਾ।
Happy birthday.
Happy birthday to you.
ਥੋੜੀ ਜਿਹੀ ਵਾਰ ਕੀ ਅੱਜ ਆ ਕੇ ਜਵਾਕ ਵੀ ਕੱਟੇਗਾ, ਆ ਕੇ ਜਵਾਕ ਵੀ ਕੱਟੇਗਾ।
ਹੂੰ।
ਪਲਾਨ ਬਣ ਗਿਆ ਟਰੈਕਟਰ ਦਾ। ਦੀਪੂ ਡਰਾਈਵਰ ਕਹਿੰਦਾ ਮੈਂ ਚਲਾਉਂ।
ਹੋਰ ਬਈ, ਠੀਕ ਹੈ।
ਕੀ ਹਾਲ ਬਾਈ?
ਹੋਰ ਠੀਕ ਹੋ ਵੀਰ?
ਤੂੰ ਤਾਂ ਨਹੀਂ ਫੋਨ ਕਰਿਆ ਯਾਰ। ਹਾਂ ਜੀ, thank you.
ਹੈਪੀ ਬਰਥਡੇ।
ਹੋਰ ਜੀ।
ਤੂੰ ਨਹੀਂ ਫੋਨ ਕਰਿਆ ਯਾਰ।
ਮੈਂ ਤੈਨੂੰ ਫੋਨ ਨਹੀਂ ਕਰਿਆ, ਮਿਲ ਗਏ ਆਪਾਂ।
ਲੈ ਇਹ ਤਾਂ ਮਿਲਣ ਹੋਇਆ ਕੋਈ ਹੈ, ਇਹ ਤਾਂ ਅਚਾਨਕ ਮਿਲਿਆ।
ਛੋਟੇ ਭਾਈ ਉਹਨੇ ਛੋਟੇ ਭਾਈ ਨੇ ਕਰਿਆ।
ਲੈ ਯਾਰ, ਤੂੰ ਕਰਨਾ ਸੀ ਨਾ ਵੀ ਮੈਂ ਤੇਰੇ ਏਰੀਆ 'ਚ ਆਇਆ ਹੋਇਆ।
ਮੈਂ ਐਕਚੁਅਲੀ ਮੁੜਦੇ ਹੋਏ ਕਰਨਾ ਸੀ। ਮੈਂ ਆਇਆ ਸੀ, ਹਾਂ ਹਾਂ, ਮੈਂ ਉੱਥੇ ਗਿਆ ਸੀ ਆਪਣਾ ਇਹਨਾਂ ਦੇ ਨਿਊ ਹਾਲੈਂਡ ਦੀ ਏਜੰਸੀ ਲੱਗ।
ਮੁੜ ਹੁਣ ਜਾ ਰਿਹਾ ਸੀ ਅਸੀਂ ਕਿਸੇ ਲੈ ਵੀ ਮਿੱਤਰੋ, ਉਹ ਬਾਈ ਮਿਲ ਗਿਆ, ਦਿਖਾ ਦੇ ਆਪਣੇ ਵਾਲੇ ਦੇ ਆਹ ਪਾਇਆ ਬਾਈਆਂ ਨੇ।
ਆ ਇਹਨਾਂ ਕੋਲ ਹੀ ਪਏ ਹੋਏ ਆ। ਨੰਬਰ ਤੁਹਾਨੂੰ ਦੇ ਦਾਂਗੇ ਡਿਸਕ੍ਰਿਪਸ਼ਨ 'ਚ, ਚੱਕ ਲਿਓ ਜੇ ਐਵੇਂ ਦੀਆਂ ਚੀਜ਼ਾਂ ਬਣਾਉਣੀਆਂ। ਬੜੇ ਘੈਂਟ ਚੀਜ਼ਾਂ ਬਣਾਉਂਦੇ ਨੇ ਬਾਈ, ਕਰਿਓ ਪੇਜ ਚੈੱਕ ਬਾਈਆਂ ਦਾ। ਓਕੇ, ਬਸ ਕਿੱਧਰ ਜਾ ਰਹੇ? ਠੀਕ ਆ ਵੀਰ। ਲੈ ਵੀ ਮਿੱਤਰੋ, ਹੁਣ ਚੱਲਦੇ। ਓਕੇ ਓਕੇ, ਬਾਏ ਬਾਏ। ਤੇ ਹੁਣ ਚੱਲਦੇ ਆਪਾਂ ਸ਼ਨੀ ਕੋਲੇ ਦੁਕਾਨ ਤੇ, ਬਾਈ ਮਿਲ ਗਿਆ ਸੀ ਇੱਥੇ, ਖਾ ਪੀ ਕੇ ਹੁਣ ਚੱਲਿਆ। ਚੱਲੀ ਵੀ ਦੀਪੂ। ਅੱਜ ਤਾਂ ਮੋਟੇ ਨੇ ਚਾਹ ਮੰਗਾ ਲਈ ਹੈਂ। ਅੱਧੇ ਪਤਣਾ ਨੂੰ ਪਤਾ ਵੀ ਅੱਜ ਬਰਥਡੇ ਆ। ਉੱਥੋਂ ਅੰਦਰ ਵੜਨ ਸਾਰ ਉਹ ਲੱਗੇ ਕਹਿਣਾ ਹੈਪੀ ਬਰਥਡੇ, ਹੈਪੀ ਬਰਥਡੇ। ਮਿੱਤਰੋ, ਕਹਿੰਦਾ ਸ਼ਾਪਿੰਗ ਕਰਕੇ ਆ ਗਏ ਅਸੀਂ। ਲੈ ਵੀ ਮਿੱਤਰੋ, ਅਸੀਂ ਤਾਂ ਆ ਗਏ ਸੀ ਸ਼ਾਪਿੰਗ ਕਰਕੇ, ਮੈਂ ਤੇ ਸ਼ਨੀ ਵਾਪਸ ਸਲੂਨ। ਤੇ ਇੱਧਰ ਦੇਖੋ ਕੌਣ ਆਏ ਹੋਏ ਆ। ਹਾਂ, ਪਹਿਲੇ ਹੀ ਕੀਤਾ ਹੋਇਆ। ਦੇਖਾਂ, ਕੇਕ ਲੈ ਕੇ ਆਏ ਨੇ।
ਤੇ ਕੇਕ ਤੇ ਬਣਦਾ ਸੀ ਉਹਨੂੰ ਬਰਥਡੇ ਹੈ।
ਹਾਂ, Okay okay, thank you, happy.
ਚੰਗੇ ਥੋੜੀ ਲੱਗਦੇ। ਆਪ ਹੀ ਖਾ ਕੇ ਖਵਾ ਕੇ।
Photo ਵਿੱਚ
ਫੋਟੋ ਖਿੱਚਣੀ ਸੀ, ਸਕਰੀਨਸ਼ਾਟ ਮਾਰ ਲਈ। ਫੋਟੋ ਖਿੱਚਣੀ ਹੈ ਤੁਸੀਂ ਮੈਨੂੰ ਵੀਡੀਓ।
ਰੋਜ਼ ਰੋਜ਼ ਲੈ ਕੇ ਆਈ ਸੀ cake. Thank you, thank you. ਇੰਨੇ ਕੇਕ ਬਣ ਜਾਣੇ ਅੱਜ, ਇੰਨੀਆਂ ਸਟੋਰੀਆਂ, ਇੰਨੇ ਕੇਕ ਅੱਜ ਪਹਿਲੀ ਵਾਰ ਹੋਏ ਆ। ਮਿੱਤਰੋ, ਬਾਜ਼ਾਰ ਵਿੱਚ ਦੀ ਟਰੈਕਟਰ ਕਹਿੰਦਾ ਮੈਂ ਚਲਾਉਣਾ। ਹੁਣ ਅਸੀਂ ਚੱਲੇ ਰੋਇਲ ਸਿਟੀ, ਉੱਥੇ ਬਣਾਉਣੀਆਂ ਰੀਲਾਂ ਰੂਲਾਂ। ਡਰਾਈਵਰ, ਹੈਵੀ ਡਰਾਈਵਰ ਬੈਠਾ। ਵੈਸੇ ਹੈਗੀ ਭੀੜ ਵੀ ਆ ਸ਼ਹਿਰ 'ਚ ਅੱਜ। ਡਰਾਈਵਰੀ ਹੋ ਗਈ ਸਕਸੈਸਫੁੱਲ, ਸਾਰਾ ਬਾਜ਼ਾਰ ਡਰਾਈਵ। ਹਾਂ ਹਾਂ, ਮੈਂ ਤਾਂ ਇਧਰੋਂ ਕੱਢਤਾ। ਡਰਾਈਵਰੀ ਸਕਸੈਸਫੁੱਲ ਰਹਿ ਗਈ, ਸਾਰਾ ਬਾਜ਼ਾਰ ਹੈ ਡਿਵਾਈਡਰ ਤੇ ਤਾਂ ਬਚ ਗਿਆ ਨਾ। ਡਰਾਈਵਰ ਬਣਾ ਦੇ, ਹੁਣ ਤਾਂ ਡਰਾਈਵਰ ਬਣ ਗਏ। ਤੇ ਹੁਣ ਅਸੀਂ ਉਰੇ ਰੀਲਾਂ ਰੂਲਾਂ ਸ਼ੂਟ ਕਰਨ ਆਏ ਸੀ ਯਾਰ, ਰੀਲਾਂ ਬਣਾਵਾਂ।
ਫੋਨ ਕਿਹਦਾ ਆ ਰਿਹਾ?
ਤੇ ਇੱਧਰ ਬਾਈ ਫੋਟੋ ਕਰਾਉਣ ਆਏ ਹੋਏ ਆ। ਉਧਰ ਉਧਰ ਕਹਿੰਦਾ ਰੂਦਰ ਉਹ ਕਰਨੀਆਂ ਨੇ, ਬਣਾਉਣੀਆਂ ਨੇ ਰੀਲਾਂ ਬਣਾਉਣੀਆਂ ਰੂਦਰ ਦੀਆਂ ਹੁਣ। ਵੀ ਮਿੱਤਰੋ, ਹੈ ਬਾਈਕ ਤਾਂ ਉਹ ਲੈ ਗਿਆ ਸ਼ਨੀ, ਚੱਲ ਗਿਆ। ਰੀਲਾਂ ਹੋ ਗਈਆਂ ਸ਼ੂਟ ਬਾਈ, ਹੁਣ ਸਾਨੂੰ ਜਾਣਾ ਪੈਣਾ ਟਰੈਕਟਰ ਤੇ, ਸਾਰਿਆਂ ਨੂੰ ਟਰੈਕਟਰ ਤੇ ਜਾਣਾ ਪੈਣਾ। ਤੇ ਅਚਾਨਕ ਹੀ ਪਲਾਨ ਬਣ ਗਿਆ ਯਾਰ। ਉਹ ਕੇਕ ਕੱਟਣ ਆਏ ਸੀ, ਕਹਿੰਦੇ ਕੇਕ ਲੈ ਕੇ ਆ ਰਿਹਾ ਸੀ। ਅਸੀਂ ਟਰੈਕਟਰ ਲੈ ਕੇ ਆਏ ਸੀ, ਤਾਂ ਕਰਕੇ ਫਿਰ ਰੀਲਾਂ ਰੂਲਾਂ ਵੀ ਸ਼ੂਟ ਕਰ ਲਈਆਂ ਇਸ ਕਰਕੇ। ਚੱਲ ਬਈ ਹੈਵੀ ਡਰਾਈਵਰ।
ਲੈ ਵੀ ਅਸੀਂ ਆ ਗਏ ਸੀ ਵਾਪਸ ਸ਼ੂਟ ਕਰਕੇ, ਹੁਣ ਰੀਲਾਂ ਰੂਲਾਂ ਦੇਖ ਲਈਏ ਕਿਵੇਂ ਬਣੀਆਂ।
ਐਨਕ ਮੇਰੀ ਗਵਾਤੀ ਇਹਨਾਂ ਨੇ।
ਐਨਕ ਤਾਂ ਅਸੀਂ ਥੋੜੀ ਗਵਾਈ ਆ, ਆਪ ਗਵਾਈ ਆ, ਸਾਡਾ ਕੋਈ ਰੋਲ ਨਹੀਂ ਹੈ ਉਹਦੇ ਵਿੱਚ ਗਵਾਣ ਗਵਾਉਣ ਚ।
ਗਵਾਈ ਐਨਕ
ਨਾ ਅਸੀਂ ਸਿੱਟੀ ਨਾ ਅਸੀਂ ਧਰੀ ਸੀ।
ਚਲਾ ਇਹ ਰਹੇ ਸੀ, ਇਹੀ ਚਲਾ ਰਹੇ ਸੀ।
ਤੁਸੀਂ ਨਹੀਂ ਗਵਾਈ ਤੁਹਾਡੀ ਟੋਕ।
ਡਰਾਈਵਿੰਗ ਵੀ ਤੁਹਾਡੀ ਤੇ ਸਟੀਅਰਿੰਗ ਤੁਹਾਡੇ ਹੱਥ 'ਚ ਤੇ ਸਟੀਅਰਿੰਗ ਤੇ ਐਨਕ ਤੁਹਾਡੇ ਹੱਥ 'ਚ ਦੀ, ਸਾਡਾ ਕੋਈ ਰੋਲ ਨਹੀਂ ਉਹ 'ਚ।
ਟੋਕ ਤੁਸੀਂ ਲਾਈ ਸੀ।
ਆਪਣਾ ਕੋਈ ਰੋਲ ਨਹੀਂ ਨਾ,
ਨਾ ਨਾ, ਆਪਣਾ ਕੋਈ ਰੋਲ ਨਹੀਂ
ਟੋਕ ਤੁਸੀਂ ਲਾਈ ਸੀ।
ਸਾਡਾ ਕੋਈ ਰੋਲ ਨਹੀਂ। ਐਨਕ ਗੁੰਮ ਗਈ, ਜਿਹਦੇ ਹੱਥ 'ਚ ਡਿੱਗੀ ਆ ਉਹਦਾ ਰੋਲ ਹੋਊਗਾ।
ਇਹਨਾਂ ਦਾ ਰੋਲ ਹੈ।
ਸਾਹਮਣੇ ਤੁਹਾਡੇ ਪਈ ਤੇ ਸਟੀਅਰਿੰਗ ਦੇ ਮੂਹਰੇ।
ਫਿਰ ਟੋਕ ਤੇ ਤੁਸੀਂ ਲਾਈ ਸੀ ਨਾ।
ਮੈਂ ਨਹੀਂ ਲਾਈ ਨਾ, ਇਹਨੇ ਲਾਈ ਆ।
ਇਹ ਤੇ ਹੈ ਹੀ ਇਹੋ ਜਿਹਾ, ਇਹ ਤੇ ਜ਼ਬਾਨ
ਹਾਂ, ਇਹਨੇ ਦੋ ਚੀਜ਼ਾਂ ਕਹੀਆਂ, ਦੋ ਇਹ ਗਲਤ ਹੋ ਗਈਆਂ ਦੀਆਂ। ਉਹ ਇਹ ਉਹ ਆ, ਨਹੀਂ ਨਹੀਂ, ਇਹਦੀ ਆਡੀਓ ਉਹ ਜੇ ਗਜਰੇਲਾ ਹੁਣ ਡੁੱਲ ਜੇ।
ਇਹ ਗੱਲ ਸੱਚ ਹੈ। ਨਹੀਂ, ਇਹ ਪੱਖੇ ਚਲਾ ਲਓ, ਗਰਮੀ।
ਛੱਡੀ ਕਿਹੜੀ ਕੀ ਗੱਲ ਆ?
ਇੱਕ ਵਾਰ ਇਹਨੂੰ ਪਹਿਲਾਂ ਵੀ ਨਾ ਮੈਂ ਨਾਲ ਪਤਾ ਨਹੀਂ ਕਿੱਥੇ ਗਈ ਸੀ, ਕਹਿੰਦਾ ਤੇਰਾ ਫੋਨ ਡਿੱਗ ਜੇ ਜੇ ਤੂੰ ਭੱਜੇ ਨਾ।
ਹੈਂ
ਹੈ ਅਸੀਂ ਰਨਿੰਗ ਕਰਨ ਗਏ ਸੀ, ਕਹਿੰਦਾ ਭੱਜੇ ਨਾ ਜੇ ਤੂੰ, ਤੇਰਾ ਫੋਨ, ਉਹ ਸੱਚੀ ਮੇਰਾ ਫੋਨ ਡਿੱਗ ਗਿਆ।
ਲੈ ਵੀ ਮੈਂ ਤੇਰਾ ਤਿੰਨ ਤਿੰਨ ਚਾਰ ਐਕਸ਼ਨ ਦੇ ਰਹਿਣ ਪੱਕੇ ਕਰੇ ਮੈਂ ਵੀ ਐਂ ਵੀ ਹੈ।
ਕੈਮਰੇ ਤੋੜਤੇ ਫਿਰ। ਲੁੱਡੋ ਵਾਲਾ ਸੀਨ ਵੀ ਦੱਸ ਪਿਆ।
ਗਜਰੇਲੇ ਵਾਲੀ ਵੀਡੀਓ ਤੇਰੀ ਆ।
ਹਾਂ ਸੱਚ, ਲੁੱਡੋ 'ਚ ਵੀ ਐਂ ਕਰਦਾ ਹੁੰਦਾ ਹੈ। ਅਸੀਂ ਕਈ ਵਾਰ ਲੁੱਡੋ ਖੇਡਦੇ ਹੁੰਦੇ ਆ ਨਾ, ਇਹ ਕਹਿੰਦਾ ਕੋਈ ਦੋ ਆ ਜੇ, ਮੇਰੀ ਗੀਟੀ ਨਾਲ ਦੇ ਨਾਲ ਮਰ ਜਾਂਦੀ ਹੈ, ਐਡੀ ਇਹਦੀ ਜ਼ਬਾਨ
ਹਾਂ, ਤੇਰੇ ਵਾਲਾ।
ਮੇਰੀ ਗੀਟੀ ਮਰ ਜਾਂਦੀ ਕਈ ਵਾਰ।
ਲੈ ਵੀ ਮਿੱਤਰਾ, ਜੇ ਮਿੱਤਰਾ ਕੋਈ ਗਲਤ ਕੰਮ ਕਰਾਉਣਾ ਕਿਸੇ ਦਾ ਵੀ ਇਹ ਤੋਂ ਕਹਾਉਣਾ ਤਾਂ ਬਾਬੇ ਨੂੰ ਮਿਲੋ। ਪੇਡ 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 ਪ੍ਰਮੋਸ਼ਨ ਹੋਣੀ ਹੈ, ਠੀਕ ਆ ਨਾ? ਠੀਕ ਆ, ਪੈਸੇ ਲੈ ਕੇ ਗੱਲ ਕਿਹਾ ਕਰਾਂਗੇ ਜੀ। ਚੁੱਪ ਕਰੋ ਇੱਕ ਮਿੰਟ। ਫੈਨ ਕਿਹਦੇ ਤੁਸੀਂ ਫੈਨ? ਸਿੱਧੂ ਮੂਸੇਵਾਲੇ ਦੇ। ਮੈਂ ਸਿੱਧੂ ਮੂਸੇਵਾਲੇ ਦੇ ਫੈਨ ਨੇ। Thank you, thank you. ਅੱਜ ਤਾਂ ਉਧਰ ਹੋਰ ਆਈ ਜਾਂਦੇ ਆ ਟਿੱਡੇ ਟਿੱਡੇ ਜਿਹੇ, ਉਹ ਦੇਖ। ਓਏ ਆ ਜਾ, ਆ ਜਾ, ਆ ਜਾ।
ਉਹ ਹੋਰ
ਹੈਪੀ ਬਰਥਡੇ ਬੋਲੋ। ਆ ਮੰਗੂ ਲੈ ਪੁੱਤ, ਖੜ ਜੋ, ਕੱਟ ਕੇ ਦੇਵਾਂ ਪੁੱਤ।
ਜਵਾਕੜੇ ਥੋੜਾ ਥੋੜਾ ਦੇ ਦੀ ਸਾਰਿਆਂ ਨੂੰ। ਆਵੜੇ ਦੇਖ ਲੈ।
ਸਾਰਿਆਂ ਨੂੰ ਮਿਲੂਗਾ ਪੁੱਤ, ਖਰਾਬ ਨਹੀਂ ਕਰਨਾ।
ਥੋੜਾ ਥੋੜਾ ਸਾਰਿਆਂ ਨੂੰ ਦੇ ਦੀ।
ਸਾਰਿਆਂ ਨੂੰ ਮਿਲੂਗਾ, ਸਾਰਿਆਂ ਨੂੰ ਮਿਲੇਗਾ ਪੁੱਤ, ਸਾਰਿਆਂ ਨੂੰ ਮਿਲੇਗਾ।
ਹਾਂ, ਜਵਾਕੜੇ ਨੇ ਵਿਚਾਰੇ ਵੱਡੇ ਦਾ ਦੇ। ਤੇ ਮੈਂ ਚੱਟੀ ਨਾ ਮਾਰਨਾ ਸਾਰਿਆਂ ਨੂੰ, ਆਪ ਹੀ ਹੌਲੀ ਹੌਲੀ।
ਲੈ
ਹਾਂ ਹਾਂ ਹਾਂ।
ਬੜਾ ਦੂਰ ਹੈ ਮੇਰਾ।
ਇਹ ਕੁੜੀ ਹੈ, ਜਿਹਨੂੰ ਜਿਹਨੂੰ ਮਿਲ ਗਿਆ ਉਹ ਵਗ ਜਾਓ।
ਨਾ ਪੁੱਤ, ਸਾਰਿਆਂ ਨੂੰ ਦਊਂਗਾ, ਖੜ ਜਾ।
ਜਿਹਨੂੰ ਮਿਲ ਲਿਆ ਚਾਈ ਜਾਓ, ਲੰਘੀ ਜਾਓ।
ਲੈ ਲੈਣੇ ਤਾਂ ਥੋੜਾ
ਲੈ ਮਿਲ ਗਿਆ। ਆ ਛੋਟਾ ਜਿਹਾ ਸਾਰਾ
ਚੱਕ ਲਾ ਗੋਦੀ ਨੂੰ ਕੋਈ।
ਦੇਖਣਾ ਨਹੀਂ ਪੁੱਤ, ਓਏ ਡੱਬਾ ਜਵਾਕਾਂ ਨੇ ਖਾ ਲਾ ਥੋੜਾ ਨਹੀਂ ਵਧੀਆ।
ਲੈ ਵੀ ਇਧਰੋਂ ਜਤਿੰਦਰ ਆ ਗਿਆ, ਲੇਟ ਨਾਈਟ ਹੋ ਰਿਹਾ ਹੁਣ ਤਾਂ 9 ਵੱਜ ਰਹੇ ਆ। ਕੇਕ ਲਿਆਇਆ, thank you ਮੇਰੀ ਜਾਨ। ਆਏ ਹਾਏ,
ਅਮਨ ਪਲੱਸ 2 ਵਾਲਾ ਲਗਾ ਲਿਆ ਬਾਲਾ ਬੈਂਜਰ ਲਿਖਿਆ ਦੇ।
ਆਏ ਹਾਏ, ਕਲਾਸਮੇਟ, thank you ਬਾਈ ਯਾਰ, ਲਵ you ਤੁਹਾਨੂੰ।
ਮਾਰੋ ਜੀ ਫੂਕ।
Happy birthday to you, happy
Day to you.
Thank you by,
birthday to you. ਖੰਡ ਪਕੌੜੀ ਕਦੇ ਮਿੱਠੀ ਕਦੇ ਕੌੜੀ।
Happy birthday plus 2. Happy birthday plus 2.
thank you ਬਾਈ ਯਾਰ।
Plus
2 ਵਾਲੇ ਯਾਰ, thank you ਬਾਈ।
ਲੈ ਜਾਂਦੇ, ਫੜ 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 ਫੜ।
ਨਾ ਬਾਈ, ਲੈ ਖੰਡ
ਪਲੱਸ 2 ਪਲੱਸ 1 ਏ ਜਾਲ
ਆਦਾ ਭੈਣ ਤੇਰਾ ਭਾਈ ਤੈਨੂੰ ਮੋੜ ਕੇ ਲਿਆਵਾਂਗੇ, ਕਿੱਥੋਂ ਭੱਜਣ ਦਿੰਨੇ ਆ।
Thank you ਬਾਈ ਯਾਰ, ਵਧੀਆ ਗੱਲ ਨਹੀਂ ਭੈਣ ਕੋਈ ਇਹੀ ਗੱਲ ਤੁਸੀਂ ਨਾ
ਆ ਗਈ ਹੈ।
ਬੜੇ ਵੱਡੇ
ਰਾਮਨ ਪਲੱਸ 2 ਕਲਾਸਮੇਟ ਆਪਣਾ
ਬਾਈ, ਅਸੀਂ ਇਕੱਠੇ ਪੜ੍ਹੇ ਆ
ਨਾ ਉਹ ਖਾਣ ਵਾਲਾ ਫੜ ਹੈ ਨੰਬਰ ਪਲੇਟ,
ਇਹ ਖਾਣ ਵਾਲੀ ਚੀਜ਼ ਆ।
Number plate.
Number plate.
ਵਧੀਆ
ਆ ਕੀ ਚੱਕਰ? ਓਕੇ ਓਕੇ
ਓਕੇ,
Okay okay okay.
ਵੀਰੇ।
Thank you ਯਾਰ।
ਬਾਬੇ।
11 ਵਜੇ ਬਾਈ ਹੋਰੀ ਆਏ ਸੀਗੇ ਤੇ ਇੰਨਾ ਪਿਆਰ ਬਾਈ ਯਾਰ। ਇੱਕ ਕੇਕ ਬਚਿਆ ਸੀ ਬਾਈਆਂ ਦੇ, ਉਹ ਵੀ ਬਾਈ ਯਾਰ ਤੁਹਾਡੇ ਨਾਮ ਦਾ ਬਚਿਆ ਸੀ ਇੱਕ ਕੇਕ, ਬਾਕੀ ਅਸੀਂ ਪਹਿਲਾਂ ਵੰਡ ਚੁੱਕੇ ਸੀ। 11 ਵਜੇ। Thank you ਬਾਈ ਯਾਰ ਸੋ ਮੱਚ, ਇੰਨਾ ਪਿਆਰ ਬਾਈ। ਪਿੰਡ ਕਿਹੜਾ ਵੀਰ ਆਪਣਾ? ਭੂਤਨਿਆਂ ਤੋਂ ਨੇ ਬਾਈ ਹੋਰੀ। ਤੇ ਇੰਨੇ ਭਰਾ ਰੁਕੇ ਸੀ ਯਾਰ, ਆ ਦੇਖ ਲਓ ਟਰੈਕਟਰ ਦੇਖ ਕੇ ਬਾਈ ਰੁਕੇ ਸੀ, ਅਸੀਂ ਅੰਦਰ ਬੈਠੇ ਸੀਗੇ ਬਾਈ ਯਾਰ। ਲਵ you ਯਾਰ, ਦਿਲੋਂ ਰਿਸਪੈਕਟ ਆ ਤੁਹਾਨੂੰ ਯਾਰ, ਕੋਈ ਸ਼ਬਦ ਨਹੀਂ ਹੈਗੇ ਯਾਰ ਤੁਹਾਨੂੰ, ਤੁਸੀਂ ਰੁਕੇ ਤੁਹਾਨੂੰ welcome ਯਾਰ, ਤੁਹਾਨੂੰ ਜੀ ਆਇਆਂ ਨੂੰ। Thank you ਯਾਰ, thank you by so ਮੱਚ ਯਾਰ, ਇੰਨਾ ਪਿਆਰ, ਲਵ you ਵੀਰੇ।
ਅੱਜ ਆਪਾਂ ਨੇ ਦੇਖ ਲਿਆ ਟਰੈਕਟਰ, ਆਇਆ ਹਾਏ ਗੱਲਬਾਤ ਐਂਡੇ
ਉਹ ਤੁਹਾਡਾ ਪਿਆਰ ਆ ਵੀਰੇ ਯਾਰ।
ਗੱਲਬਾਤ ਆ ਬਈ ਸਰਾ ਇਹਦੀ। ਇਹਦਾ ਜਹਾਜ਼ ਹੈ ਇੱਕ ਹਿਸਾਬ ਦਾ ਜਹਾਜ਼ ਆ, ਕਹਿ ਗੱਲ ਆ ਨਾ, ਜਹਾਜ਼ ਗੱਲਬਾਤ ਐਂਡੇ ਹੈ।
Thank you ਬਾਈ ਯਾਰ।
ਮੇਰੀ ਵੀ ਖਿੱਚ ਤੇ ਫੋਟੋ। ਮਸਟੈਂਗ ਆ।
ਓਏ ਹੈਪੀ ਬਰਥਡੇ ਦਾ ਬੋਲ ਦੋ ਚਾਚਾ।
Happy
ਓਏ ਸੁੱਖੀ ਦੇ ਮੂੰਹ 'ਚ ਵੀ ਪਾ। ਓਏ ਲక్ష్ਮਣ, ਸੁੱਖੀ ਦੇ ਮੂੰਹ 'ਚ ਵੀ ਪਾ ਕੇਕ। ਓਏ ਉਹਦਾ ਵੀ ਜਨਮ ਦਿਨ ਹੈ, ਉਹਦਾ ਵੀ ਜਨਮ ਦਿਨ ਅੱਜ।
ਤੂੰ ਲਾ ਲਾ ਬਈ ਸਾਹਿਬ ਯਾਰ ਹਨਾ, ਪਤਾ ਨਹੀਂ ਕਿੱਥੋਂ ਕਿਹੜਾ ਟਾਈਮ ਹੋ ਰਿਹਾ।
ਕਿੱਥੇ ਐ ਉਹ ਬਸ ਸਹੀ ਹੈ, ਰੱਬ ਸੋਬੀ ਮੇਲੇ ਨੇ।
ਗੱਲ ਹੈ ਬਸ ਇਹ ਤਾਂ ਇਹਦਾ ਮੈਂ ਟਾਈਮ ਦੀ ਗੱਲ ਹੈ।
ਕੇਕ ਖਾਦਾ ਨਹੀਂ ਕਹਿੰਦੇ, ਫਰਿੱਜ 'ਚ ਲਾਤਾ ਸੀ। ਮੈਂ ਯਾਰ ਤੜਕੇ ਵੰਡਾਂਗੇ, ਮੈਂ ਤੜਕੇ ਵੰਡਾਂਗੇ ਬਈ।
ਕੇਕ ਬਹੁਤ ਹੋ ਗਏ ਯਾਰ ਅੱਜ, ਕੇਕ ਹੀ ਬਹੁਤ ਹੋ ਗਿਆ।
ਅੱਛਾ
ਹਾਂ, ਤੁਹਾਡੇ ਰਲਿਆ ਲਿਖਿਆ ਸੀ ਤੇ ਲੱਗੇ ਤੂੰ ਆ ਗਿਆ ਨਾ, ਕਿਹੜਾ ਟਾਈਮ ਹੋਇਆ?
ਬਸ ਜਿੱਥੇ ਦਾਣਾ ਪਾਣੀ ਲਿਖਿਆ ਹੋਇਆ ਉਹ ਤਾਂ ਖਾਣਾ ਹੀ ਆ ਬੰਦੇ ਨੇ।
ਟਾਈਮ ਕੀ ਹੋਇਆ? 11 ਵੱਜਣ ਵਾਲੇ ਆ ਵੀਰੇ, 57 ਹੋ ਗਏ 10।
ਭੇਜਦਾ ਤੈਨੂੰ ਆ ਬਈ ਮਦਰ ਦਾ ਭੇਜਦਾ ਬਈ।
ਸਾਈਡ ਤੇ ਵੀ ਬੜਾ ਯਾਰ। ਓਏ ਕਾਲੂ ਕਿੱਥੇ ਆ? ਓ ਯਾਰ ਉਹ ਬਾਈ ਤੇਰਾ ਤਕੜਾ ਫੈਨ ਆ ਉਹ। ਓਏ ਕਾਲੂ ਆ, ਉਹਨੂੰ
ਕਾਲੂ ਆਇਆ ਆਇਆ ਫੋਟੋਗ੍ਰਾਫ ਓਏ
ਫੈਨ ਨਹੀਂ, ਭਰਾ ਨੇ ਯਾਰ,
ਓਏ ਕਾਲੂ ਆ।
ਆਇਆ ਨਾ ਮਾਰਾ ਆਪਣਾ ਭਰਾ ਹੀ ਆ
ਭਰਾ ਨੇ ਸਾਡੇ।
ਓਏ ਨਹੀਂ ਵੈਸੇ
ਸਾਰੇ।
ਫੈਨ ਫੋਨ ਆਪਾਂ ਕਦੇ ਨਹੀਂ ਮੰਨਿਆ ਕਿਸੇ ਨੂੰ ਵੀਰਾ।
ਉਹ ਓਏ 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 ਬਾਈ ਦੇ ਨਾਲ ਲੱਗ ਰਿਹਾ ਤੈਨੂੰ।
ਹਾਂ, ਭਰਾ ਫੈਨ ਫੋਨ ਕਦੇ ਨਹੀਂ ਮੰਨਿਆ। ਆਇਆ ਵੀਰ, ਤੂੰ ਰਹਿ ਗਿਆ।
ਹਾਂ ਇਹ ਭਰਾ ਆਪਣਾ
ਆ ਬੰਦਾ ਬਾਲਾ ਫੈਨ ਚੱਕੋ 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 ਯਾਰ।
ਨਾ ਤੁਹਾਡੇ ਰਲਿਆ ਲਿਖਿਆ ਸੀ। ਚੱਕੋ ਬਾਈ ਯਾਰ, ਅੰਬੋ ਇਹਨੂੰ ਨਿਮੇੜੋ।
ਹੋਰ ਹੋਰ ਖਾਓ ਖਾਓ, ਚੱਕੋ ਵੀਰੇ ਚੱਕੋ
ਹਾਂ, ਰਲਿਆ ਲਿਖਿਆ ਸੀ ਤੁਹਾਡੇ ਬਾਈ।
ਆ ਜਾ ਬਾਊ।
ਚੱਕੋ ਵੀਰੇ, ਚੱਕ ਯਾਰ।
ਹੋਰ ਹੋਰ
ਆ ਜਾ ਵੀਰੇ, ਆ ਜਾ।
ਆ ਜਾ ਵੀਰ।
ਲਓ ਯਾਰ, ਲਓ।
ਬਾਬੇ ਟਰੈਕਟਰ ਵਾਲਾ ਮੈंने YouTube ਤੇ ਦੇਖਿਆ ਮੈਂ ਸੱਚੀ ਦੱਸਾਂ।
ਆਇਆ ਸਨੀ।
ਬਾਈ, ਬਹੁਤ ਫੇਮਸ ਹੈ ਬੰਦਾ ਬਾਈ ਯਾਰ।
ਨਾ ਬਾਈ, ਤੁਹਾਡੇ ਕਰਕੇ ਹੀ ਆ ਜੋ ਵੀ ਆ,
ਫੇਮਸ ਹੋ ਹਾਂ ਮਹਾਰਾਜ ਵੀ ਰੱਬ ਤਰੱਕੀਆਂ ਰੱਖੇ ਬਾਈ।
ਤੁਹਾਡਾ ਪਿਆਰ ਆ ਬਾਈ। ਬਾਈ, thank you so much ਯਾਰ,
ਮੈਂ ਰੋਕਿਆ ਬੰਦੇ ਨੂੰ ਸਾਰਿਆਂ ਨੂੰ, ਇਹ ਕਹਿੰਦਾ ਸਾਨੂੰ ਤਾਂ ਦੇਖਿਆ ਨਹੀਂ ਬਾਈ ਇਹ।
thank you ਵੀਰ। ਨਾ ਬਾਈ, ਗੁਲਾਬ ਸਿੱਧੂ ਦਾ ਪੰਜ ਸੱਤ ਗਾਣਾ ਸੁਣਿਆ?
ਮੈਂ ਬਈ ਮੈਂ ਦੇਖਿਆ।
ਹਾਂ ਹਾਂ
ਬਾਬਾ ਦੂਜਾ ਆਪਣਾ ਸਟੰਟ ਆ,
ਮੈਂ ਕਿਹਾ ਵੀ ਬਾਬੇ ਮੈਂ ਦੇਖਿਆ ਯਾਰ ਟਰੈਕਟਰ ਬਾਲਾ ਘੈਂਟ ਹੈ।
ਉਹ ਚ ਆਪਾਂ ਨੇ ਆ ਟਰੈਕਟਰ ਨਾਲ ਸਟੰਟ ਕੀਤਾ ਹੋਇਆ ਗੁਲਾਬ ਸਿੱਧੂ ਦਾ।
ਗਾਣੇ ਚ ਇੱਕ ਦੋ ਚ ਆਏ ਨੇ ਬਈ ਸਟੰਟ ਗਾਣੇ ਮੈਂ ਟਰੈਕਟਰ ਦੇਖਿਆ ਯਾਰ, ਕਹਿੰਦਾ ਨਾ, ਕਹਿੰਦਾ ਤੈਨੇ ਪੈਗ ਲਾ ਰਖਿਆ, ਤੂੰ ਊਂ ਹੀ ਮਰੀ ਜਾਂਦਾ।
ਸਿੱਧੂ ਮੂਸੇਵਾਲੇ ਦੇ ਗਾਣੇ ਆਉਣੇ ਆ, ਸ਼ੂਟ ਹੋਏ ਹੋਏ ਆ। ਜੈਦੀ ਜਵਾਬ ਨੇ ਗਾਣੇ ਚ। ਨਾ ਨਾ,
ਮੈਂ ਨਾ ਪੈਗ ਪੈਗ ਲਾਏ ਜੇ ਬੰਦਾ ਸੱਚ
ਓਏ ਓਏ ਮੇਰੀ ਗੱਲ
ਜੈਦੀ
ਬੋਲਦਾ
ਸੁਣ ਲੈ, ਤੇਰੇ ਹੁਣ ਲਾਫੜੇ ਲੱਗੇ ਪੈਣਗੇ ਲਾਕੜੇ
ਜਵਾਬ ਦੇ ਗਾਣੇ ਚ, ਗੁਲਾਬ ਸਿੱਧੂ ਦੇ ਗਾਣੇ ਚ।
ਨਾ ਨਾ,
ਦਾ
ਪੈਗ ਲਾਏ ਤੇ ਬੰਦਾ
ਮੈਂ ਪੈਗ ਲਾਏ ਜੇ ਬੰਦਾ ਮੈਂ ਸੱਚ ਬੋਲਦਾ ਕੋਈ।
ਮੰਨ ਕੇ ਨਾਲ ਦੀ ਚੱਲ
ਹਾਂ, ਨਾ ਨਾ, ਸਹੀ ਗੱਲ ਆ ਵੀਰੇ।
ਹੈ ਲੈ ਸਾਲੇ।
ਮੈਂ ਟਰੈਕਟਰ ਦੇਖਿਆ ਯਾਰ,
ਐਵੇਂ ਆ।
ਓਏ ਜੱਸੀ ਤੇਰੇ ਲੜਦੇ ਨਾਗ
ਮੈਂ ਫੋਟੋ ਖਿਚਾਣੀ ਬਾਬੇ। ਬਾਬੇ।
ਬਾਹਰ ਰੌਣਕਾਂ ਲੱਗ ਗਈਆਂ।
ਮੂੰਹ ਕਾਲੇ ਨੇ।
ਖਾਓ ਪੀ ਲਓ ਐਨੇ ਦੇ ਗਾਣਾ
ਕਿੰਨੇ ਸਾਲ ਹੋ ਗਏ ਬਾਈ? ਕਿੰਨੇ ਸਾਲ ਹੋ ਗਏ ਧਰਤੀ ਤੇ ਬੋਝ ਬਣੇ ਨੂੰ?
ਬਾਈ। ਉਹ ਤਾਂ ਹੁਣ ਤੁਸੀਂ ਹਿਸਾਬ ਲਾ ਲਓ, 95 ਦਾ ਹੋਏ ਗਏ ਹੁਣ 27 28 ਸਾਲ।
ਹਾਂ,
ਲਓ ਵੀਰ, thank you ਯਾਰ, ਇੰਨਾ ਪਿਆਰ ਤੁਸੀਂ ਰੁਕ ਗਏ ਯਾਰ, ਰੌਣਕ ਲੱਗ ਗਈ ਗੱਡੀ 'ਚ ਹੈ।
ਬਹੁਤ ਪਿਆਰ ਬਾਈ, ਬਾਈ ਬਹੁਤ ਪਿਆਰ ਮਹਾਰਾਜ, ਬਹੁਤ ਪਿਆਰ।
ਦੇਖ ਲਾ ਨਾ, ਉਹ ਸਹੀ ਕਹਿੰਦੇ ਨੇ ਸਿਆਣੇ, ਦਾਣੇ ਦਾਣੇ ਪੇ ਲਿਖਾ ਹੈ ਖਾਣੇ ਵਾਲੇ ਦਾ ਨਾਮ।
ਹੋਰ ਆ ਜਿਹਨੇ ਆ ਅਸੀਂ ਖਾਦਾ ਨਹੀਂ ਯਾਰ ਸਾਡੇ ਤੋਂ ਫਰਿੱਜ 'ਚ ਲਾਤਾ।
ਖਾਦਾ ਨਹੀਂ ਯਾਰ ਇਹਦੀ ਅੱਜ ਕੇ।
ਲੈ ਵੀ ਮਿੱਤਰੋ, ਪਾਰਟੀ ਕਰਦੇ ਕਰਦੇ ਹੋ ਗਈ ਰਾਤ, ਵੱਜ ਗਏ ਕਿੰਨੇ ਵਜੇ? ਟਾਈਮ ਕੀ ਹੋ ਗਿਆ? ਇੱਕ 1:15 ਹੋ ਗਿਆ, ਜਿਆਦਾ ਇੱਕ ਵੇਲਾ ਹੋ ਗਿਆ ਸੀ। ਫਿਰ ਅਸੀਂ ਟਰੈਕਟਰ ਲੈ ਕੇ ਹੁਣ ਵਾਪਸ ਪਿੰਡ ਗਏ ਨਹੀਂ। ਇੱਕ ਮੋਟਰਸਾਈਕਲ ਵੀ ਅੰਦਰ ਲਾਤਾ ਤੇ ਸਨੀ ਨੇ ਜਾਣਾ, ਦੋ ਮੋਟਰਸਾਈਕਲ ਅਜੇ ਬਾਹਰ ਖੜੇ ਆ। ਸਨੀ, 1:15 ਹੋ ਗਿਆ ਓਏ, ਪਾਰਟੀ ਕਰਦੇ ਕਰਦੇ ਲੇਟ ਹੋ ਗਏ ਬਾਈ। ਹੁਣ ਉਰੀ ਪਏ ਆ, ਠੀਕ ਆ। ਮਸਟੈਂਗ ਆਪਣੀ ਖੜੀ ਆ ਇੱਧਰ, ਪਹਿਲਾਂ ਉੱਧਰ ਲਾਉਣ ਦੀ ਸਲਾਹ ਸੀ, ਫਿਰ ਉੱਧਰ ਲਾਈ ਨਹੀਂ ਵੀਰ, ਉਰੀ ਲਾਤੀ ਆਪਾਂ ਨੇ, ਕੋਈ ਚੱਕਰ ਨਹੀਂ। ਹਾਂ, ਤੇ ਸੰਜੇ ਹੋਰੀ ਦੇਖ ਕਿਵੇਂ ਪਏ ਆ ਇੱਧਰ। ਉੱਧਰ ਅਸੀਂ ਤਾਂ ਉੱਧਰ ਲਾ ਰੱਖੇ ਤਾਮੇ ਜਾਮੇ। ਚਲੋ ਓਕੇ ਬਾਈ, ਠੀਕ ਆ, ਗੁੱਡ ਨਾਈਟ। ਤੇ ਬਲੌਗ ਦਾ ਐਂਡ, ਅਗਲੇ ਬਲੌਗ 'ਚ ਮਿਲਦੇ ਆ ਹੁਣ। ਬਾਏ ਬਾਏ, ਓਕੇ ਵੀਰ।